ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰ ਸਾਖੀਆਂ ਸ਼ਬਦ ਵਿਚਾਰ ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜਨਮ ਸਾਖੀ, ਜੋ ਭਾਈ ਬਾਲਾ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ। ਜਦੋਂ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਖਡੂਰ ਸਾਹਿਬ, ਭਾਈ ਬਾਲਾ ਜੀ ਉਹਨਾਂ ਦੇ ਕੋਲ ਰਹਿੰਦੇ ਸਨ ਤੇ ਉਹਨਾਂ ਨਾਲ ਬਚਨ ਕੀਤਾ ਕਿ ਭਾਈ ਬਾਲਾ ਜੀ, ਤੁਸੀਂ ਲਗਭਗ ਸਾਰਾ ਹੀ ਸਮਾਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸੰਗ ਕੀਤਾ, ਉਹਨਾਂ ਦੇ ਨਾਲ ਰਹੇ ਹੋ, ਸਾਰੀਆਂ ਉਦਾਸੀਆਂ ਵਿੱਚ ਵੀ ਤੁਸੀਂ ਉਹਨਾਂ ਦੇ ਨਾਲ ਘੁੰਮਦੇ ਰਹੇ ਹੋ, ਤੁਹਾਨੂੰ ਉਹਨਾਂ ਦੀ ਹਰ ਗੱਲ ਦਾ ਪਤਾ ਹੈ। ਜੋ ਜੋ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿੱਥੇ ਜਿੱਥੇ ਵੀ ਗਏ, ਜਿਸ ਕਿਸੇ ਨੂੰ ਵੀ ਤਾਰਿਆ, ਜੋ ਵੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੀਤਾ, ਤੁਸੀਂ ਉਹ ਸਾਰਾ ਬਿਰਤਾਂਤ ਜਿਹੜਾ ਉਹ ਸਾਨੂੰ ਸੁਣਾਓ। ਤੇ ਉੱਥੇ ਭਾਈ ਬਾਲਾ ਜੀ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਗੁਰੂ ਨਾਨਕ ਰੂਪ ਜਾਣ ਕੇ ਇਹ ਬੇਨਤੀ ਕੀਤੀ ਕਿ ਮਹਾਰਾਜ, ਤੁਸੀਂ ਸਭ ਜਾਣਦੇ ਹੋ ਕਿ ਤੁਸੀਂ ਕਿੱਥੇ ਕਿੱਥੇ ਗਏ ਹੋ, ਤੁਸੀਂ ਹੀ ਤਾਂ ਨਾਨਕ ਦਾ ਰੂਪ ਹੋ, ਤੁਸੀਂ ਹੀ ਗੁਰੂ ਨਾਨਕ ਦਾ ਰੂਪ ਹੋ, ਤੁਹਾਨੂੰ ਸਾਰਾ ਹੀ ਪਤਾ ਹੈ ਕਿ ਤੁਸੀਂ ਕਿੱਥੇ ਕਿੱਥੇ ਗਏ ਹੋ, ਪਰ ਫਿਰ ਵੀ ਤੁਹਾਡਾ ਹੁਕਮ ਸਿਰ ਮੱਥੇ। ਭਾਈ ਬਾਲੇ ਜੀ ਨੇ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਹੁਕਮ ਮੰਨ ਕੇ ਧੰਨ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਦੇ ਨਾਲ ਸੰਬੰਧਿਤ ਸਾਖੀਆਂ ਜਿਹੜੀਆਂ ਉਹ ਸਰਵਣ ਕਰਾਉਣੀਆਂ ਸ਼ੁਰੂ ਕੀਤੀਆਂ। ਤੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਭਾਈ ਪੈੜਾ ਜੀ ਨੂੰ, ਭਾਈ ਮੋਖਾ ਜੀ ਨੂੰ ਇਹ ਕਿਹਾ ਕਿ ਇਹ ਜੋ ਭਾਈ ਬਾਲਾ ਜੀ ਬੋਲਦੇ ਨੇ, ਇਹ ਸਾਰਾ ਕੁਝ ਜਿਹੜਾ ਲਿਖ ਲਿਆ ਜਾਵੇ। ਇਹ ਸਾਰਾ ਕੁਝ ਭਾਈ ਬਾਲਾ ਜੀ ਨੇ ਜੋ ਬੋਲਿਆ, ਭਾਈ ਪੈੜਾ ਜੀ ਨੇ ਤੇ ਭਾਈ ਮੋਖਾ ਜੀ ਨੇ ਉਸ ਨੂੰ ਕਲਮਬੰਦ ਕੀਤਾ, ਲਿਖ ਲਿਆ, ਜਿਹੜੀ ਕਿ ਬਾਅਦ ਵਿੱਚ ਭਾਈ ਬਾਲੇ ਜੀ ਵਾਲੀ ਸਾਖੀ ਦੇ ਨਾਮ ਦੇ ਨਾਲ ਜਨਮ ਸਾਖੀ ਜਿਹੜੀ ਆ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਛਪੀ। ਤੇ ਆਪ ਜੀ ਦੇ ਨਾਲ ਇਸ ਸਾਖੀ ਦੇ ਵਿੱਚੋਂ, ਇਸ ਜਨਮ ਸਾਖੀ ਦੇ ਵਿੱਚੋਂ ਪਿਛਲੇ ਦੋ ਤਿੰਨ ਰੋਜ਼ ਤੋਂ ਆਪਾਂ ਪਹਿਲਾਂ ਭਾਈ ਭਗੀਰਥ ਜੀ ਤੋਂ ਗੱਲ ਸ਼ੁਰੂ ਕੀਤੀ ਸੀ ਤੇ ਭਾਈ ਭਗੀਰਥ ਜੀ ਤੋਂ ਮਨਸੁਖ ਜੀ ਦੇ ਨਾਲ ਮਿਲਾਪ ਹੋਇਆ ਤੇ ਮਨਸੁਖ ਉੱਥੇ ਬਾਬਾ ਜੀ ਦੇ ਕੋਲ ਠਹਿਰ ਕੇ ਫਿਰ ਉਹ ਵਾਪਸ ਆਪਣੇ ਘਰ ਚਲਾ ਗਿਆ। ਤੇ ਉੱਥੇ ਕੁਝ ਸਮਾਂ ਰਹਿ ਕੇ ਉਹ ਸੰਗਲਾ ਦੀਪ جیہڑا اوہ ਸੌਦਾਗਰੀ ਕਰਨ ਵਾਸਤੇ ਚਲਾ ਗਿਆ, ਵਪਾਰ ਕਰਨ ਵਾਸਤੇ ਚਲਾ ਗਿਆ ਤੇ ਸੰਗਲਾ ਦੀਪ ਉਸ ਦਾ ਰਾਜੇ ਸ਼ਿਵਨਾਭ ਦੇ ਨਾਲ ਮਿਲਾਪ ਹੋਇਆ ਤੇ ਰਾਜੇ ਸ਼ਿਵਨਾਭ ਨੇ ਬੇਨਤੀ ਕੀਤੀ ਕਿ ਮੈਨੂੰ ਲੈ ਚੱਲ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਿੱਥੇ ਰਹਿੰਦੇ ਹਨ, ਉੱਥੇ ਲੈ ਚੱਲ, ਮੈਂ ਬਾਬਾ ਜੀ ਦੇ ਦਰਸ਼ਨ ਕਰਨੇ ਹਨ। ਪਰ ਗੁਰੂ ਸਵਾਰਿਓ, ਭਾਈ ਮਨਸੁਖ ਜੀ ਨੇ ਰਾਜੇ ਸ਼ਿਵਨਾਭ ਨੂੰ ਆਖਿਆ ਕਿ ਰਾਜਾ ਜੀ, ਤੁਸੀਂ ਸੱਚੇ ਮਨ ਨਾਲ ਧੰਨ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰੋ, ਗੁਰੂ ਨਾਨਕ ਦੇਵ ਜੀ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਉਹਨਾਂ ਨੂੰ ਯਾਦ ਕਰੋ। ਗੁਰੂ ਨਾਨਕ ਦੇਵ ਜੀ ਜਾਣੀ ਜਾਣ ਨੇ, ਉਹ ਆਪ ਹੀ ਤੁਹਾਡੇ ਕੋਲ ਪਹੁੰਚ ਜਾਣਗੇ। ਸ਼ਿਵਨਾਭ ਨੇ ਬੜਾ ਖਹਿੜਾ ਕੀਤਾ ਕਿ ਨਹੀਂ, ਤੁਸੀਂ ਮੈਨੂੰ ਲੈ ਕੇ ਜਾਓ। ਪਰ ਭਾਈ ਮਨਸੁਖ ਜੀ ਨੇ ਕਿਹਾ ਵੀ ਨਹੀਂ ਰਾਜਾ ਜੀ, ਤੁਸੀਂ ਇੱਥੇ ਬੈਠ ਕੇ ਯਾਦ ਕਰੋ, ਹਿਰਦੇ ਵਿੱਚ ਵਸਾਓ, ਬਾਬੇ ਨਾਨਕ ਨੂੰ ਯਾਦ ਕਰੋ। ਬਾਬਾ ਜੀ ਜਾਣੀ ਜਾਣ ਨੇ, ਅੰਤਰਜਾਮੀ ਨੇ, ਇਹ ਪਹੁੰਚ ਜਾਣਗੇ ਤੇ ਤੁਹਾਡੀ ਮੁਰਾਦ ਜ਼ਰੂਰ ਪੂਰੀ ਹੋਵੇਗੀ। ਤੇ ਬਚਨ ਕੀਤਾ ਕਿ ਰਾਜਾ ਜੀ, ਤੁਸੀਂ ਨਿਹਾਲ ਹੋਏ। ਹੁਣ ਇੱਥੋਂ ਸ਼ਿਵਨਾਭ ਨੂੰ ਮਿਲ ਕੇ ਭਾਈ ਮਨਸੁਖ ਜੀ ਤੇ ਕਿਸੇ ਹੋਰ ਦੇਸ਼ ਨੂੰ ਸੌਦਾਗਰੀ ਕਰਨ ਚਲੇ ਗਏ। ਤੇ ਜਿਹੜਾ ਰਾਜਾ ਸ਼ਿਵਨਾਭ ਹੈ, ਉਹ ਗੁਰੂ ਨਾਨਕ ਸਾਹਿਬ ਜੀ ਨੂੰ ਉਡੀਕਦਾ ਹੈ, ਗੁਰੂ ਨਾਨਕ ਸਾਹਿਬ ਨੂੰ ਯਾਦ ਕਰਦਾ ਹੈ ਕਿ ਸੱਚੇ ਪਾਤਸ਼ਾਹ ਆਣ ਕੇ ਮਿਲੋ, ਸੱਚੇ ਪਾਤਸ਼ਾਹ ਮਿਲੋ। ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਉੱਥੇ ਸ਼ਿਵਨਾਭ ਦੇ ਸੰਗਲਾ ਦੀਪ ਵਿੱਚ ਪਹੁੰਚ ਜਾਂਦੇ ਹਨ ਤੇ ਇੱਕ ਸੁੱਕੇ ਬਾਗ ਦੇ ਵਿੱਚ ਬਾਬਾ ਜੀ ਨੇ ਜਾ ਕੇ ਚਰਨ ਪਾਏ, ਉੱਥੇ ਆਪਣਾ ਵਾਸ ਕੀਤਾ। ਤੇ ਜਦੋਂ ਬਾਬਾ ਜੀ ਦੇ ਚਰਨ ਪਏ ਤੇ ਉਹ ਸੁੱਕਾ ਬਾਗ ਜਿਹੜਾ ਕਾਫੀ ਸਮੇਂ ਤੋਂ ਸੁੱਕਾ ਹੋਇਆ ਸੀ, ਉਸ ਦੀਆਂ ਕਰੁੰਬਲਾਂ ਫੁੱਟ ਪਈਆਂ, ਹਰੀਆਂ ਹੋ ਗਈਆਂ। ਤੇ ਜਦੋਂ ਲੋਕਾਂ ਨੂੰ ਪਤਾ ਲੱਗਾ ਤੇ ਉਹਨਾਂ ਬਾਗਬਾਨ ਨੂੰ ਜਾ ਕੇ ਦੱਸਿਆ ਵੀ ਤੇਰਾ ਬਾਗ ਹਰਿਆ ਹੋ ਗਿਆ, ਉਸ ਵਿੱਚ ਇੱਕ ਸਾਈਂ ਲੋਕ ਬੈਠਾ ਹੈ ਤੇ ਜਿਸ ਦੇ ਚਰਨ ਪੈਣ ਦੇ ਨਾਲ ਤੇਰਾ ਬਾਗ ਹਰਿਆ ਹੋ ਗਿਆ। ਤੇ ਉਹ ਬਾਗਬਾਨ ਪਹਿਲੋਂ ਆਪ ਦੇਖਣ ਗਿਆ ਤੇ ਗੁਰੂ ਸਾਹਿਬ ਦੇ ਚਰਨੀਂ ਲੱਗਾ ਤੇ ਚਰਨ ਲੱਗਣ ਤੋਂ ਬਾਅਦ ਜਾ ਕੇ ਰਾਜੇ ਸ਼ਿਵਨਾਭ ਨੂੰ ਦੱਸਿਆ ਕਿ ਬਾਗ ਵਿੱਚ ਇੱਕ ਸਾਈਂ ਫਕੀਰ ਆਏ ਨੇ, ਜਿਨ੍ਹਾਂ ਦੇ ਚਰਨ ਪਿਆਂ ਬਾਗ ਹਰਿਆ ਹੋ ਗਿਆ। ਰਾਜੇ ਸ਼ਿਵਨਾਭ ਨੇ ਸੋਚਿਆ ਕਿ ਹਾਂ, ਗੁਰੂ ਨਾਨਕ ਆਏ ਹੋਣਗੇ, ਪਰ ਬਾਅਦ ਵਿੱਚ ਸ਼ੰਕਾ ਪੈਦਾ ਹੋ ਗਿਆ ਕਿ ਹੋ ਸਕਦਾ ਕੋਈ ਹੋਰ ਹੀ ਆ ਗਿਆ ਹੋਵੇ, ਮੈਨੂੰ ਇਸ ਦੀ ਪ੍ਰੀਖਿਆ ਲੈਣੀ ਚਾਹੀਦੀ ਹੈ।
ਤੇ ਪ੍ਰੀਖਿਆ ਲੈਣ ਵਾਸਤੇ ਰਾਜੇ ਸ਼ਿਵਨਾਭ ਨੇ, ਸਾਧ ਸੰਗਤ ਜੀ, ਆਪਣੀਆਂ ਜੋ ਚੇਰੀਆਂ ਉਹਦੀਆਂ ਸੀ, ਜੋ ਉਹਨੇ ਸੁੰਦਰ ਸੁੰਦਰ ਸੋਹਣੀਆਂ ਸੋਹਣੀਆਂ ਔਰਤਾਂ ਛੋਟੀ ਉਮਰ ਦੀਆਂ, ਕੋਈ 12 ਸਾਲ ਦੀ, ਕੋਈ 16 ਸਾਲ ਦੀ, ਕੋਈ 18 ਸਾਲ ਦੀ, ਉਹਨੇ ਆਪਣੇ ਮਨ ਪਰਚਾਵੇ ਲਈ ਰੱਖੀਆਂ ਹੋਈਆਂ ਸਨ। ਉਹਨਾਂ ਨੂੰ ਹੀਰੇ ਜਵਾਹਰਾਤ ਦਿੱਤੇ, ਉਹਨਾਂ ਨੂੰ ਕਿਹਾ ਕਿ ਸੁੰਦਰ ਸੁੰਦਰ ਭੋਜਨ ਤਿਆਰ ਕਰਕੇ ਲੈ ਜਾਓ। ਉਹ ਫਕੀਰ ਜਿਹੜਾ ਬਾਗ ਵਿੱਚ ਬੈਠਾ ਹੈ, ਉਸ ਦੀ ਪ੍ਰੀਖਿਆ ਲਓ ਕਿ ਉਹ ਸੱਚਾ ਫਕੀਰ ਹੈ, ਤੇ ਜੇ ਉਹ ਤੁਹਾਡੇ ਦੇ ਵੱਲ ਖਿੱਚਿਆ ਗਿਆ, ਤੁਹਾਨੂੰ ਡੋਲ ਗਿਆ, ਤੇ ਫਿਰ ਉਹ ਝੂਠਾ ਹੋਵੇਗਾ। ਤੇ ਜੇਕਰ ਉਹ ਤੁਹਾਡੀ ਪ੍ਰੀਖਿਆ ਦੇ ਵਿੱਚੋਂ ਸਫਲ ਹੋ ਗਿਆ, ਤੇ ਫਿਰ ਉਹ ਅਵੱਸ਼ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਹੋਣਗੇ। ਫਿਰ ਮੈਂ ਉਹਨਾਂ ਦੇ ਚਰਨਾਂ ਵਿੱਚ ਜਾ ਕੇ ਦਰਸ਼ਨ ਕਰਾਂਗਾ, ਨਮਸਕਾਰ ਕਰਾਂਗਾ। ਉਹ ਜਿਹੜੀਆਂ ਇਹ ਸੋਹਣੀਆਂ ਸੁੰਦਰ ਕੁੜੀਆਂ, ਇਹਨਾਂ ਨੇ ਸੁੰਦਰ ਸੁੰਦਰ ਪਕਵਾਨ ਤਿਆਰ ਕੀਤੇ, ਹੀਰੇ ਜਵਾਹਰ ਨਾਲ ਲੈ ਬਾਗ ਵਿੱਚ ਪਹੁੰਚ ਗਈਆਂ ਤੇ ਆਪਣੇ ਜੋ ਜਾ ਕੇ ਬਾਬੇ ਨਾਨਕ ਨੂੰ ਜਾ ਕੇ ਮੋਹਣ ਲੱਗੀਆਂ, ਪਖੰਡ ਕਰਨ ਲੱਗੀਆਂ ਕਿ ਇਸ ਬਾਬਾ ਜੀ ਨੂੰ ਹੁਣ ਆਪਣੇ ਵੱਲ ਮੋਹ ਲਈਏ। ਕਹਿਣ ਲੱਗੀਆਂ, ਫਕੀਰ ਜੀ, ਤੁਸੀਂ ਪ੍ਰਸ਼ਾਦ ਛਕੋ, ਬੜੇ ਸੁੰਦਰ ਸਵਾਦਲੇ ਭੋਜਨ ਅਸੀਂ ਲਿਆਂਦੇ ਆ, ਬੜੇ ਸਾਡੇ ਕੋਲ ਹੀਰੇ ਮੋਤੀ ਹਨ, ਇਹ ਵੀ ਪ੍ਰਵਾਨ ਕਰੋ। ਅਸੀਂ ਬੜੀਆਂ ਜਵਾਨ ਤੇ ਸੋਹਣੀਆਂ ਇਸਤਰੀਆਂ ਹਾਂ, ਅਸੀਂ ਰਾਜੇ ਤੋਂ ਬਿਨਾਂ ਕਿਸੇ ਵੱਲ ਵੇਖਦੀਆਂ ਨਹੀਂ, ਪਰ ਤੁਸੀਂ ਸਾਡੇ ਨਾਲ ਜੋ ਮਰਜ਼ੀ, ਅਸੀਂ ਤੁਹਾਡੀਆਂ ਦੀਵਾਨੀਆਂ ਹੋਈਆਂ। ਤਾਂ ਬਾਬੇ ਨਾਨਕ ਨੇ ਉਹਨਾਂ ਨੂੰ ਸਮਝਾਇਆ। ਉੱਥੇ ਬਾਬੇ ਨਾਨਕ ਨੇ ਇੱਕ ਸ਼ਬਦ ਉਚਾਰਿਆ ਸੀ, ਜਿਹਦੇ ਵਿੱਚ ਬਾਬਾ ਜੀ ਨੇ ਉਹਨਾਂ ਨੂੰ ਇਹ ਸਮਝਾਇਆ ਕਿ ਤੁਸੀਂ ਜੋ ਕਰ ਰਹੀਆਂ ਹੋ, ਗਲਤ ਕਰ ਰਹੀਆਂ ਹੋ। ਤੇ ਬਾਬਾ ਜੀ ਦਾ ਜੋ ਸ਼ਬਦ ਬੋਲਿਆ, ਉਹਦੇ ਵਿੱਚੋਂ ਦੋ ਪੰਕਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਦਾ। ਗਾਛੋ ਪੁੱਤਰੀ ਰਾਜਕੁਮਾਰ, ਨਾਮ ਭਣੋ ਸਚ ਦੋਤ ਅਪਾਰ। ਸਤਿਗੁਰਾਂ ਨੇ ਕਿਹਾ ਕਿ ਹੇ ਪੁੱਤਰੀਓ, ਤੁਸੀਂ ਨਾ ਇਸ ਤਰ੍ਹਾਂ ਨਾ ਕਰੋ। ਹੇ ਰਾਜਕੁਮਾਰੀਓ, ਤੁਸੀਂ ਉਸ ਪ੍ਰਭੂ ਦਾ ਨਾਮ ਜਪੋ, ਜਿਹੜਾ ਸੱਚਾ ਪ੍ਰਭੂ ਹੈ, ਪਰਮਾਤਮਾ ਹੈ, ਉਸ ਦਾ ਨਾਮ ਜਪੋ। ਪਿਰ ਸੇਵੋ ਪ੍ਰਭ ਪ੍ਰੇਮ ਪਿਆਰ। ਤੁਸੀਂ ਰਾਜੇ ਨਾਲ ਪ੍ਰੇਮ ਕਰਨ ਦੀ ਬਜਾਏ ਮੇਰੇ ਨਾਲ ਪ੍ਰੇਮ ਕਰਨ ਦੀ ਬਜਾਏ ਉਸ ਪ੍ਰੀਤਮ, ਉਸ ਪ੍ਰਭੂ ਦੇ ਨਾਲ ਪ੍ਰੇਮ ਕਰੋ। ਗੁਰ ਸੇਵੋ ਪ੍ਰਭ ਤ੍ਰਿਖਾ ਨਿਵਾਰ, ਉਸ ਗੁਰੂ ਨੂੰ ਸਿਮਰੋ ਜਿਹੜਾ ਤੁਹਾਡੀਆਂ ਸਾਰੇ ਸ਼ੰਕੇ ਦੂਰ ਕਰ ਦੇਵੇ, ਤੁਹਾਡੀ ਜਿਹੜੀ ਮਨ ਦੀ ਪਿਆਸ ਉਹ ਮਿਟਾ ਦੇਵੇ। ਤੇ ਉਹ ਜਦੋਂ ਬਾਬਾ ਜੀ ਦਾ ਸ਼ਬਦ ਸੁਣਿਆ ਤੇ ਉਹਨਾਂ ਨੂੰ ਸੰਤੋਖ ਆ ਗਿਆ। ਉਹ ਰਾਜੇ ਨੂੰ ਜਾ ਕੇ ਉਹਨਾਂ ਦੱਸਿਆ ਕਿ ਰਾਜਾ ਜੀ, ਉਹ ਸਾਈਂ ਲੋਕ ਤੇ ਸਾਡੇ ਵੱਲ ਮੋਹਿਤ ਨਹੀਂ ਹੋਇਆ, ਸਾਡੇ ਕੋਲੋਂ ਮੋਹਿਆ ਨਹੀਂ ਗਿਆ, ਨਾ ਉਸਨੇ ਸਾਡਾ ਕੋਈ ਪ੍ਰਸ਼ਾਦਾ ਛਕਿਆ, ਨਾ ਉਸਨੇ ਜੋ ਹੀਰੇ ਜਵਾਹਰਾਤ ਲੈ ਕੇ ਗਏ ਉਹ ਪ੍ਰਵਾਨ ਕੀਤੇ, ਸਗੋਂ ਉਸਨੇ ਐਸੀ ਬਾਣੀ ਸਾਨੂੰ ਸੁਣਾਈ ਜਿਹਨੂੰ ਸੁਣ ਕੇ ਸਾਡੇ ਮਨ ਨੂੰ ਸੰਤੋਖ ਆ ਗਿਆ। ਤੇ ਰਾਜਾ ਜਦੋਂ ਉਹਨਾਂ ਨੂੰ ਪਹਿਲਾਂ ਵਾਂਗੂ ਛੇੜਨ ਲੱਗਾ ਤੇ ਉਹਨਾਂ ਕਿਹਾ ਕਿ ਰਾਜਾ ਜੀ, ਤੁਸੀਂ ਸਾਡੇ ਪਿਤਾ ਦੇ ਬਰਾਬਰ ਹੋ, ਤੁਸੀਂ ਹੁਣ ਸਾਡੇ ਨਾਲ ਇਹੋ ਜਿਹੀਆਂ ਗੱਲਾਂ ਨਾ ਕਰੋ। ਤੇ ਜਦੋਂ ਰਾਜੇ ਨੇ ਇਹ ਵੇਖੀ ਗੱਲ ਕਿ ਉਹ ਜਿਹੜੀਆਂ ਸੁੰਦਰੀਆਂ, ਉਹ ਤਾਂ ਬਿਲਕੁਲ ਹੁਣ ਧਾਰਮਿਕ ਬਣ ਗਈਆਂ, ਮੈਨੂੰ ਪਿਤਾ ਕਹਿ ਰਹੀਆਂ ਹਨ। ਅੱਗੇ ਤੇ ਮੇਰੇ ਤੋਂ ਬਿਨਾਂ ਰਹਿੰਦੀਆਂ ਨਹੀਂ ਸਨ, ਮੈਨੂੰ ਆਪ ਛੇੜਦੀਆਂ ਸੀ ਆਣ ਕੇ, ਪਰ ਅੱਜ ਜੇ ਮੈਂ ਛੇੜਨਾ ਸ਼ੁਰੂ ਕੀਤਾ ਤੇ ਮੈਨੂੰ ਕਹਿੰਦੀਆਂ, ਤੂੰ ਸਾਡੇ ਪਿਤਾ ਸਮਾਨ ਆ। ਤੇ ਇਹ ਵਾਕਿਆ ਹੀ ਧੰਨ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਕੇ ਆਈਆਂ। ਤੇ ਉਹ ਰਾਜਾ ਵੀ ਉੱਥੇ ਬਾਗ ਵਿੱਚ ਗਿਆ ਤੇ ਗੁਰੂ ਸਾਹਿਬ ਦੇ ਚਰਨੀਂ ਜਾ ਕੇ ਪਿਆ ਤੇ ਗੁਰੂ ਸਾਹਿਬ ਜੀ ਦੇ ਨਾਲ ਗੱਲਾਂ ਕਰਦਿਆਂ ਕਰਦਿਆਂ ਸਾਰੀ ਵਾਰਤਾਲਾਪ ਜੋ ਆਪ ਜੀ ਨੂੰ ਮੈਂ ਪਹਿਲੋਂ ਹੀ ਸਾਖੀ ਰਾਹੀਂ ਸੁਣਾ ਚੁੱਕਾ ਹਾਂ। ਉਸ ਤੋਂ ਬਾਅਦ ਉਸਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਮੇਰੇ ਡੇਰੇ ਤੇ, ਮੇਰੇ ਮਹੱਲਾਂ ਦੇ ਵਿੱਚ ਚਰਨ ਪਾਓ। ਤੇ ਸਤਿਗੁਰੂ ਨਾਨਕ ਦੇਵ ਜੀ ਨੇ ਕਿਹਾ, ਨਹੀਂ, ਅਸੀਂ ਨਹੀਂ ਜਾਣਾ, ਅਸੀਂ ਨਹੀਂ ਆਉਣਾ। ਤੇ ਉਸ ਨੇ ਕਿਹਾ, ਗਰੀਬ ਨਵਾਜ਼ ਮਿਹਰਬਾਨ, ਇਸ ਤਰ੍ਹਾਂ ਨਾ ਕਰੋ, ਕਿਰਪਾ ਕਰੋ, ਆਪ ਚਲੋ। ਤੇ ਬਾਬੇ ਨੇ ਕਿਹਾ ਕਿ ਤੂੰ ਇਸ ਤਰ੍ਹਾਂ ਕਰ ਰਾਜਾ, ਧਰਮਸ਼ਾਲਾ ਬਣਾ ਤੇ ਅਸੀਂ ਧਰਮਸ਼ਾਲਾ ਵਿੱਚ ਆਵਾਂਗੇ।
ਸੋ ਉਸ ਨੇ ਆਣ ਕੇ ਦਿਨਾਂ ਦੇ ਵਿੱਚ ਹੀ ਧਰਮਸ਼ਾਲਾ ਉਸਾਰੀ ਕੀਤੀ ਤੇ ਰਾਜਾ ਸ਼ਿਵਨਾਭ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਲੈਣ ਵਾਸਤੇ ਬਾਗ ਵਿੱਚ ਪਹੁੰਚਾ। ਤੇ ਇਹ ਜੋ ਭਾਈ ਬਾਲੇ ਜੀ ਵਾਲੀ ਸਾਖੀ ਹੈ, ਉਸ ਵਿੱਚ ਲਿਖਿਆ ਹੈ, ਧਰਮਸ਼ਾਲ ਤਿਆਰ ਕਰਵਾਈ। ਜਦ ਉਹ ਧਰਮਸ਼ਾਲ ਬਣੀ ਤੇ ਰਾਜਾ ਸ੍ਰੀ ਗੁਰੂ ਜੀ ਨੂੰ ਲੈਣ ਵਾਸਤੇ ਆਇਆ। ਜਾ ਰਾਜਾ ਬਾਗ ਵਿੱਚ ਗਿਆ ਤੇ ਕਿਆ ਦੇਖੇ, ਜੋ ਸ੍ਰੀ ਗੁਰੂ ਨਾਨਕ ਜੀ ਉੱਥੇ ਨਜ਼ਰ ਨਹੀਂ ਆਏ। ਤੇ ਰਾਜਾ ਸ਼ਿਵਨਾਭ ਖੜਾ ਡਿੱਗ ਪਿਆ। ਰਾਜਾ ਕੋ ਕੁਝ ਹੋਸ਼ ਨਾ ਰਹੀ। ਤੇ ਉਧਰ ਲੋਕ ਕਿਆ ਦੇਖਣ ਕਿ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਧਰਮਸ਼ਾਲਾ ਵਿੱਚ ਬੈਠੇ ਹਨ। ਉਹ ਲੋਕ ਦੌੜੇ, ਜਾਇ ਕਰ ਰਾਜਾ ਜੀ ਕੋ ਕਿਹਾ, ਰਾਜਾ ਜੀ, ਕਿਉਂ ਐਸੇ ਵਿਆਕੁਲ ਹੋਏ ਹੋ? ਸ੍ਰੀ ਗੁਰੂ ਜੀ ਤੇ ਧਰਮਸ਼ਾਲ ਵਿੱਚ ਹਨ, ਅਸੀਂ ਦਰਸ਼ਨ ਕਰਕੇ ਆਏ ਹਾਂ। ਜਾ ਰਾਜੇ ਨੇ ਸੁਣਿਆ ਕਿ ਗੁਰੂ ਜੀ ਤਾਂ ਆਏ ਹਨ ਤੇ ਰਾਜਾ ਉੱਠ ਕਰ ਦੌੜਿਆ ਤੇ ਗੁਰੂ ਜੀ ਦੇ ਚਰਨਾਂ ਉੱਪਰ ਧਰਮਸ਼ਾਲਾ ਵਿਖੇ ਪਹੁੰਚ ਕੇ ਨਮਸਕਾਰ ਕੀਤੀ, ਪਰਕਰਮਾ ਵੀ ਕੀਤੀ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਰਾਜਾ ਉੱਪਰ ਮਿਹਰਬਾਨ ਹੋਏ ਤੇ ਰਾਜਾ ਕੋ ਨਿਮਿਤ ਦੇਖਿਆ ਤਾਂ ਦਿਆਲ ਜੀ ਨੇ ਖੁਸ਼ ਹੋਈ ਕਰ ਸੰਮਤ 1574 ਵਿੱਚ ਰਾਜਾ ਸ਼ਿਵਨਾਭ ਕੋ ਸ੍ਰੀ ਗੁਰੂ ਜੀ ਮੰਜੀ ਬਖਸ਼ੀ। ਰਾਜਾ ਜੀ ਕੋ ਬਹੁਤ ਖੁਸ਼ੀ ਕੀਤੀ। ਉਸ ਵਕਤ ਸੰਗਲਾ ਦੀਪ ਵਿੱਚ ਸੱਤ ਰਾਜੇ ਰਾਜ ਕਰਦੇ ਸਨ। ਤਾਂ ਸ੍ਰੀ ਗੁਰੂ ਨਾਨਕ ਜੀ ਕੇ ਬਚਨ ਸੇ एक राजा हुआ, 1400 गांव ਸੰਗਲਾ ਦੀਪ में था। ਸੋ ਸਭ ਗ੍ਰਾਮ में ਰਾਜਾ ਸ਼ਿਵਨਾਭ ਜੀ ਕੀ ਆਨ ਮਨਾਈ। ਇਸ ਸਮੇਂ ਗੁਰੂ ਨਾਨਕ ਜੀ ਕੀ ਆਰਬਲਾ 49 ਵਰ੍ਹਿਆਂ ਕੀ ਹੋਸੀ। ਤਦ ਸ੍ਰੀ ਗੁਰੂ ਨਾਨਕ ਜੀ ਕੋ ਧੌਲੇ ਆਏ ਹੋਏ ਸਨ। ਉਸ ਸਮੇਂ ਸ੍ਰੀ ਗੁਰੂ ਨਾਨਕ ਜੀ ਪ੍ਰਾਣ ਸੰਗਲੀ ਉਚਾਰਨ ਕੀਤੀ ਅਤੇ ਉੱਥੇ ਇੱਕ ਭਾਟੜ ਗੁਰੂ ਜੀ ਬਹੁਤ ਕੀਤੇ ਅਤੇ ਬੀਜਾਪੁਰ ਵਿੱਚ ਤੇ ਨਾਗਪਟਨ, ਬਿਦਰ, ਤੰਜਾਵਰ ਸ਼ਹਿਰ ਮੇਂ ਲੰਗਰ ਲਗਾਇਆ। ਇੱਥੇ 11 ਮਣ ਲੂਣ ਰੋਜ਼ ਲੱਗਦਾ ਹੈ। ਅਤੇ ਨਾਨਕ ਜੀ ਨਿਹਾਲ ਕੀਤਾ ਤੇ ਗੁਰੂ ਸਮਰੱਥ ਨਿਰੰਕਾਰ ਆਪਣੀ ਗਤ ਆਪੇ ਜਾਣੇ।
ਜੇ ਕਿੰਨੀ ਘਰੀਂ ਮਹੱਲੀਂ ਰਹਿੰਦਾ ਹੈ। ਤਾਂ ਸ੍ਰੀ ਗੁਰੂ ਨਾਨਕ ਜੀ ਉੱਥੋਂ ਚੱਲ ਪਏ ਤੇ ਪੰਜਾਬ ਦੀ ਧਰਤੀ ਵਿੱਚ ਆ ਗਏ। ਸੋ ਸਾਧ ਸੰਗਤ ਜੀ, ਇਹ ਜੋ ਆਪ ਜੀ ਨੇ ਜਨਮ ਸਾਖੀ ਦੀਆਂ ਸਤਰਾਂ ਸੁਣੀਆਂ, ਉਸ ਅਨੁਸਾਰ ਇਹ ਰਾਜੇ ਨੂੰ ਜਦੋਂ ਪਤਾ ਲੱਗਾ ਕਿ ਸਤਿਗੁਰੂ ਨਾਨਕ ਦੇਵ ਜੀ ਤੇ ਧਰਮਸ਼ਾਲਾ ਵਿੱਚ ਬਿਰਾਜਮਾਨ ਹਨ, ਕਿਉਂਕਿ ਰਾਜਾ ਜਦੋਂ ਬਾਗ ਵਿੱਚ ਲੈਣ ਵਾਸਤੇ ਗਿਆ, ਉੱਥੇ ਤੇ ਗੁਰੂ ਨਾਨਕ ਦੇਵ ਜੀ ਹੈ ਨਹੀਂ, ਤੇ ਰਾਜਾ ਘਬਰਾ ਕੇ ਡਿੱਗ ਪਿਆ, ਵਿਆਕੁਲ ਹੋ ਗਿਆ। ਤੇ ਜਦੋਂ ਸੰਗਤਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰਸ਼ਨ ਧਰਮਸ਼ਾਲਾ ਵਿੱਚ ਕੀਤੇ ਤੇ ਜਾ ਕੇ ਰਾਜੇ ਨੂੰ ਕਿਹਾ ਕਿ ਰਾਜਾ ਜੀ, ਤੁਸੀਂ ਕਿਉਂ ਵਿਆਕੁਲ ਹੋਏ ਹੋ? ਤੁਸੀਂ ਕਿਉਂ ਪਰੇਸ਼ਾਨ ਹੋਏ ਹੋ? ਤੁਸੀਂ ਕਿਉਂ ਡਿੱਗੇ ਪਏ ਜੇ? ਗੁਰੂ ਸਾਹਿਬ ਤਾਂ ਧਰਮਸ਼ਾਲਾ ਵਿੱਚ ਬੈਠੇ ਹਨ। ਤੇ ਰਾਜਾ ਦੌੜ ਕੇ ਧਰਮਸ਼ਾਲਾ ਵਿੱਚ ਆਇਆ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨੀਂ ਲੱਗਾ। ਗੁਰੂ ਨਾਨਕ ਦੇਵ ਜੀ ਦੇ ਚਰਨ ਫੜੇ, ਪਰਕਰਮਾ ਕੀਤੀਆਂ ਤੇ ਫਿਰ ਸਤਿਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਸਿੱਖਿਆ ਦਿੱਤੀਆਂ। ਸਿੱਖਿਆ ਦੇਣ ਤੋਂ ਬਾਅਦ ਜਨਮ ਸਾਖੀ ਦੇ ਵਿੱਚ ਲਿਖਿਆ ਹੈ ਕਿ ਉਸ ਨੂੰ ਮੰਜੀ ਵੀ ਬਖਸ਼ਿਸ਼ ਕੀਤੀ ਗਈ ਕਿ ਹੁਣ ਤੂੰ ਇਸ ਇਲਾਕੇ ਦਾ ਮੁਖੀ ਸਿੱਖ ਹੋਵੇਂਗਾ। ਉਹ ਜਨਮ ਸਾਖੀ ਅਨੁਸਾਰ ਉਹ ਸੰਗਲਾ ਦੀਪ ਜਿਹੜਾ ਰਾਜਾ ਸੀ, ਜਿਹੜਾ ਸੰਗਲਾ ਦੀਪ ਰਾਜ ਸੀ, ਉਸ ਵਿੱਚ 1400 ਪਿੰਡ ਸੀ ਤੇ ਸੱਤ ਰਾਜੇ ਰਾਜ ਕਰਦੇ ਸਨ। ਹੁਣ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਚਨਾਂ ਨਾਲ ਸੱਤਾਂ ਤੋਂ ਇੱਕ ਰਾਜਾ ਹੋ ਗਿਆ। ਛੇ ਰਾਜੇ ਜਿਹੜੇ ਆ ਉਹ ਰਾਜੇ ਸ਼ਿਵਨਾਭ ਦੇ ਅਧੀਨ ਆ ਗਏ। ਰਾਜੇ ਸ਼ਿਵਨਾਭ ਜੀ ਨੂੰ ਆਪਣਾ ਰਾਜਾ ਮੰਨ ਲਿਆ ਤੇ ਉੱਥੇ ਫਿਰ ਸਤਿਗੁਰਾਂ ਨੇ ਇਹ ਰਾਜੇ ਸ਼ਿਵਨਾਭ ਨੂੰ ਤੇ ਉੱਥੇ ਬੜੀ ਸਿੱਖੀ ਜਿਹੜੀ ਹੈ, ਬੜੇ ਸਿੱਖ ਉੱਥੇ ਬਣੇ ਤੇ ਉੱਥੇ ਬਾਬਾ ਜੀ ਨੇ ਬਹੁਤ ਸੰਗਤ ਬਣਾਈ, ਪਰ ਸਾਰੇ ਹੀ ਰਾਜੇ ਸ਼ਿਵਨਾਭ ਦੀ ਤਾਬਿਆ ਕੀਤੇ। ਸਾਰਿਆਂ ਨੂੰ ਰਾਜੇ ਸ਼ਿਵਨਾਭ ਨੂੰ ਕਿਹਾ ਕਿ ਤੂੰ ਇਹਨਾਂ ਨੂੰ ਹੁਣ ਸਿੱਖਿਆ ਦੇਣੀ, ਇਹਨਾਂ ਨੂੰ ਹੁਣ ਤੂੰ ਬਾਣੀ ਸੁਣਾਇਆ ਕਰਨੀ ਹੈ। ਤੇ ਲੰਗਰ ਵੀ ਉੱਥੇ ਲਗਾਇਆ, ਜਿੱਥੇ 11 ਮਣ ਲੂਣ ਰੋਜ਼ ਲੱਗਦਾ ਹੈ। ਸੋ ਗੁਰੂ ਨਾਨਕ ਦੇਵ ਜੀ ਨੇ ਸਾਰਿਆਂ ਨੂੰ ਨਿਹਾਲ ਕਰਕੇ, ਇਹ ਸਾਰੇ ਕਾਰਜ ਕਰਕੇ ਮਰਦਾਨੇ ਨੂੰ ਆਖਿਆ ਕਿ ਇਹ ਤੇ ਹੁਣ ਨਿਹਾਲ ਹੋ ਗਏ ਹਨ ਤੇ ਗੁਰੂ ਸਮਰੱਥ, ਹੁਣ ਨਿਰੰਕਾਰ ਆਪਣੀ ਗਤ ਆਪੇ ਜਾਣੇ।
ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਚੱਲ ਮਰਦਾਨਿਆ, ਹੁਣ ਆਪਾਂ ਪੰਜਾਬ ਦੀ ਧਰਤੀ ਤੇ ਵਾਪਸ ਆਪਣੇ ਘਰਾਂ ਨੂੰ ਚੱਲੀਏ ਤੇ ਆਪਣੇ ਪਰਿਵਾਰ ਨੂੰ ਮਿਲ ਕੇ ਆਈਏ। ਸੋ ਗੁਰੂ ਨਾਨਕ ਬਾਬਾ ਜੀ ਉੱਥੋਂ ਚੱਲ ਕੇ, ਸੰਗਲਾ ਦੀਪ ਤੋਂ ਚੱਲ ਕੇ ਪੰਜਾਬ ਆ ਗਏ ਤੇ ਆਪਣੇ ਪਰਿਵਾਰ ਵਿੱਚ ਕੁਝ ਦਿਨ ਰਹੇ। ਤੇ ਉਸ ਤੋਂ ਬਾਅਦ ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਸੱਦਿਆ ਕਿ ਭਾਈ ਮਰਦਾਨਾ ਜੀ, ਪਟਨੇ ਸ਼ਹਿਰ ਵਿੱਚ ਸ਼ੇਖ ਫਰੀਦ ਦੀ ਜਗ੍ਹਾ ਤੇ ਸ਼ੇਖ ਬ੍ਰਹਮ ਬੈਠਾ ਹੈ, ਜੋ ਅੱਲਾ ਦਾ ਪਿਆਰਾ ਹੈ, ਖੁਦਾ ਦਾ ਪਿਆਰਾ ਹੈ, ਰੱਬ ਦਾ ਪਿਆਰਾ ਹੈ, ਨਿਰੰਕਾਰ ਦਾ ਪਿਆਰਾ ਹੈ ਅਤੇ ਉਹ ਸਾਨੂੰ ਬਹੁਤ ਯਾਦ ਕਰਦਾ ਹੈ। ਤੇ ਚਲੋ ਆਪਾਂ ਹੁਣ ਚੱਲੀਏ ਤੇ ਪਟਨੇ ਜਾ ਕੇ ਉਸ ਦੇ ਦੀਦਾਰ ਕਰੀਏ, ਉਸ ਨੂੰ ਦੇਖੀਏ। ਤੇ ਮਰਦਾਨੇ ਜੀ ਨੇ ਹਾਮੀ ਭਰੀ, ਕਿਉਂਕਿ ਮਰਦਾਨਾ ਇੱਕ ਐਸਾ ਬਾਬਾ ਜੀ ਦਾ ਸਾਥੀ ਹੋਇਆ, ਬਾਬਾ ਜੀ ਦਾ ਸੇਵਾਦਾਰ ਹੋਇਆ, ਜਿਸ ਨੇ ਬਾਬਾ ਜੀ ਨੂੰ ਕਦੀ ਨਾਂਹ ਨਹੀਂ ਸੀ ਕੀਤੀ। ਹਾਂ, ਇਹ ਆ ਕਿ ਕੁਝ ਜਗ੍ਹਾ ਤੇ ਜਾ ਕੇ ਉਸ ਦੇ ਕਿਰਦਾਰ ਵਿੱਚ ਬਾਬਾ ਜੀ ਨੇ ਇਹੋ ਜਿਹਾ ਕਿਰਦਾਰ ਨਿਭਾਇਆ ਉਹਦੇ ਕੋਲ ਕਿ ਉਹਨੂੰ ਭੁੱਖ ਲੱਗ ਜਾਂਦੀ ਸੀ। ਬਾਬਾ ਨਾਨਕ ਤੇ ਆਪ ਨਿਰੰਕਾਰ ਸੀ, ਉਹਨਾਂ ਨੂੰ ਨਾ ਤੇਹ, ਨਾ ਪਿਆਸ, ਨਾ ਭੁੱਖ, ਨਾ ਕਿਸੇ ਦੀ ਜ਼ਰੂਰਤ ਨਹੀਂ ਸੀ। ਪਰ ਬਾਬੇ ਨਾਨਕ ਨੇ ਮਰਦਾਨੇ ਦੇ ਕੋਲੋਂ ਕਹਾਇਆ ਕਿ ਬਾਬਾ ਜੀ, ਪ੍ਰਸ਼ਾਦਾ ਛਕਣਾ ਹੈ, ਤੇ ਬਾਬਾ ਨਾਨਕ ਆਪ ਨਹੀਂ ਗਿਆ, ਮਰਦਾਨੇ ਨੂੰ ਪਿੰਡ ਵਿੱਚ ਭੇਜਦਾ ਰਿਹਾ ਕਿ ਜਾ ਭਈ, ਇੱਕ ਘਰ ਜਾਣਾ ਹੈ, ਜੇ ਤੈਨੂੰ ਉੱਥੋਂ ਨਾ ਮਿਲੇ ਫਿਰ ਦੂਜੇ ਘਰ ਜਾਣਾ ਹੈ, ਤੇ ਜਿੱਥੋਂ ਪ੍ਰਸ਼ਾਦਾ ਮਿਲ ਗਿਆ ਉਹ ਛਕ ਕੇ ਵਾਪਸ ਆ ਜਾਣਾ, ਲਾਲਚ ਨਹੀਂ ਕਰਨਾ। ਸੋ ਗੁਰੂ ਸਵਾਰੇ ਖਾਲਸਾ ਜੀ, ਹੁਣ ਅਗਲੀ ਸਾਖੀ ਜਿਹੜੀ ਆ ਉਹ ਆਪ ਜੀ ਨੂੰ ਸੁਣਾਈ ਜਾਵੇਗੀ ਕੱਲ੍ਹ ਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪਟਨੇ ਸ਼ਹਿਰ ਵਿਖੇ ਪਹੁੰਚੇ ਤੇ ਉੱਥੇ ਉਹਨਾਂ ਦੀ ਸ਼ੇਖ ਬ੍ਰਹਮ ਦੇ ਨਾਲ ਜੋ ਵੀ ਉਹਨਾਂ ਦੀ ਮੁਲਾਕਾਤ ਹੋਈ, ਜੋ ਸ਼ੇਖ ਬ੍ਰਹਮ ਜੀ ਦੇ ਨਾਲ ਵਾਰਤਾਲਾਪ ਹੋਈ, ਜੋ ਵੀ ਉੱਥੇ ਹੋਇਆ, ਇਹ ਸਾਖੀ ਜਿਹੜੀ ਆ ਆਪਾਂ ਕੱਲ੍ਹ ਨੂੰ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਹੁਣ ਸਾਖੀ ਬਹੁਤੀ ਲੰਬੀ ਨਾ ਹੋਵੇ, ਇਸ ਲਈ ਇੱਥੇ ਹੀ ਆਪਾਂ ਖਿਮਾ ਮੰਗ ਲੈਣੀ ਹੈ ਤੇ ਕੱਲ੍ਹ ਹਾਜ਼ਰ ਹੋਵਾਂਗੇ। ਸਾਧ ਸੰਗਤ ਜੀ, ਇੱਕ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਕਰਨੀ ਹੈ ਕਿ ਲਗਭਗ ਜਿੱਥੋਂ ਕੁ ਆਪਾਂ ਸ਼ੁਰੂ ਕਰ ਲਿਆ ਹੈ, ਇੱਥੋਂ ਤੋਂ ਲੈ ਕੇ ਵੱਧ ਤੋਂ ਵੱਧ ਜਨਮ ਸਾਖੀ ਦੇ ਵਿੱਚੋਂ ਕੋਸ਼ਿਸ਼ ਕਰਾਂਗੇ ਕਿ ਇੱਥੋਂ ਅੱਗੇ ਅਖੀਰ ਤੱਕ ਜਦੋਂ ਭਾਈ ਲਹਿਣਾ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਉੱਥੋਂ ਤੱਕ ਸਾਖੀਆਂ ਜਿਹੜੀਆਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਜਾਣ ਤੇ ਅੱਗੇ ਨਿਰੰਕਾਰ ਦੀ ਮਰਜ਼ੀ ਹੈ ਜੋ ਉਹਨਾਂ ਨੇ ਕਰਾਉਣਾ ਹੈ। ਸੋ ਕੱਲ੍ਹ ਨੂੰ ਫਿਰ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਛੁੱਟੀ ਦਿਓ, ਖਿਮਾ ਬਖਸ਼ਿਸ਼ ਕਰੋ ਤੇ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।